ਮੈਂ ਹਰਭਜਨ ਸਿੰਘ ਗੜ੍ਹਸ਼ੰਕਰ। ਬੱਸ ਅੱਡੇ ਦੀ ਜਿਹੜੀ ਹਾਲਤ ਹੈ, ਬਹੁਤ ਨਾਜ਼ੁਕ ਹੈ। ਗੰਦਗੀ ਦੇ ਢੇਰ ਲੱਗੇ ਹੋਏ ਇੱਥੇ। ਐਸਡੀਐਮ ਦਾ ਦਫ਼ਤਰ ਨੇੜੇ ਹੈ, ਕਚਹਿਰੀਆਂ ਇਹਦੇ ਨੇੜੇ ਹੈ, ਤਹਿਸੀਲਦਾਰ ਦੀਆਂ ਕਚਹਿਰੀਆਂ ਨੇੜੇ ਹੈ, ਜੱਜ ਸਾਹਿਬ ਬੈਠੇ ਆ, ਡੀਐਸਪੀ ਦਾ ਦਫ਼ਤਰ ਇਸ ਅ, ਅੱਡੇ ਦੇ ਅੰਦਰ ਹੈ ਤੇ ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ। ਇੱਥੋਂ ਗੰਦਗੀ ਦੇ ਢੇਰ ਚੱਕੇ ਹੋਣੇ ਚਾਹੀਦੇ ਆ, ਬੱਸਾਂ ਦੇ ਰੁਕਣ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ ਤੇ ਮੁੜ ਕੇ ਜਿਹੜੀ ਰੋਡ ਦੀ ਅ, ਟ੍ਰੈਫਿਕ ਦੀ ਸਮੱਸਿਆ ਹੈ, ਉਹਨੂੰ ਸਰਕਾਰ ਨੂੰ ਧਿਆਨ ਦੇ ਕੇ ਉਹਦਾ ਹੱਲ ਕਰਨਾ ਚਾਹੀਦਾ ਹੈ। ਇਹ ਜ਼ਰੂਰੀ ਸਮੱਸਿਆਵਾਂ ਆ। ਬੱਸ ਅੱਡੇ ਦੀ ਜਿਹੜੀ ਤਰਾਸਦੀ ਹਾਲਤ ਹੈ, ਉਹਨੂੰ ਸੁਧਾਰਨਾ ਚਾਹੀਦਾ ਹੈ। ਇੰਨਾ ਕਹਿੰਦਾ ਹੋਇਆ ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਜਾਵੇ ਤੇ ਗੜ੍ਹਸ਼ੰਕਰ ਨੂੰ ਸਾਫ਼ ਸੁਥਰਾ ਬਣਾਇਆ ਜਾਵੇ।
ਹਾਂਜੀ, ਮੈਂ ਜਸਵਿੰਦਰ ਕੁਮਾਰ ਧੀਮਾਨ, ਲੇਬਰ ਪਾਰਟੀ ਦਾ ਵਾਈਸ ਸੀਨੀਅਰ ਪ੍ਰੈਜ਼ੀਡੈਂਟ। ਤੇ ਗੜ੍ਹਸ਼ੰਕਰ ਬੱਸ ਅੱਡੇ ਦੀ ਹਾਲਤ ਇਤਨੀ ਕੁ ਜ਼ਿਆਦਾ ਨਾਜ਼ੁਕ ਹੈ ਨਾ ਵੀਰ, ਇਹਦਾ ਸੁਧਾਰ ਕੀਤਾ ਜਾਵੇ। ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀਆਂ ਦੁਕਾਨਾਂ ਇਹਨੂੰ ਢਾਹ ਕੇ ਪਿੱਛੇ ਬਣਾਇਆ ਜਾਵੇ, ਤਾਂ ਕਿ ਸਰਕਾਰ ਨੂੰ ਵੀ ਆਮਦਨ ਦਾ ਸਾਧਨ ਬਣ ਜਾਏਗਾ ਔਰ ਲੋਕਾਂ ਨੂੰ ਵੀ ਕਾਫੀ ਕੁਛ ਸਹੂਲਤ ਮਿਲ ਜਾਏਗੀ। ਕੂੜੇ ਦੇ ਢੇਰ ਲੱਗੇ ਹੋਏ ਆ, ਦੇਖੋ ਜਗ੍ਹਾ ਜਗ੍ਹਾ ਲੱਗੇ, ਉੱਧਰ ਵੀ ਲੱਗੇ ਹੋਏ ਆ। ਟੋਇਲਟਾਂ ਦੇ ਬਹੁਤ ਮਾੜਾ ਹਾਲ ਹੈ ਤੇ ਸਰਕਾਰ ਤੋਂ ਹੀ ਮੰਗ ਕਰਦੇ ਇਹਦਾ ਧਿਆਨ ਕੀਤਾ ਜਾਵੇ।